ਦੇਖੋ, ਪਲਾਸਟਿਕ ਦੀਆਂ ਗੋਲੀਆਂ ਵੱਜ ਰਹੀਆਂ ਔਰ ਪਲਾਸਟਿਕ ਦੀਆਂ ਗੋਲੀਆਂ ਵੱਜਣ ਨਾਲ ਹੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਸਾਡਾ ਸ਼ੁਭਕਰਨ ਜਿਹੜਾ ਸੀਗਾ, ਉਹਦੀ ਜਾਨ ਵੀ ਉਹਦੀ ਗਈ ਔਰ ਕਈ ਸਾਡੇ ਜਿਹੜੇ ਬੜੇ ਸੀਰੀਅਸ ਉਹਦੇ ਵਿੱਚ ਜ਼ਖਮੀ ਹੋਏ ਆ। ਔਰ ਸਾਰੇ ਲੋਕਾਂ ਨਾਲ ਗੱਲਬਾਤ ਕਰਨ ਤੋਂ ਵੀ ਪਤਾ ਲੱਗ ਰਿਹਾ ਵੀ ਇਹ ਪਤਾ ਉਦੋਂ ਲੱਗਣਾ ਜਿਹੜੇ ਵਿੱਚੋਂ ਲਾਪਤਾ ਹੋਏ, ਕਿਉਂਕਿ ਸਾਡੇ ਆਉਣ ਵਾਲਾ ਭਵਿੱਖ ਦਾ, ਸਾਡੇ ਬੱਚਿਆਂ ਦਾ, ਸਾਡੀ ਕਿਸਾਨੀ ਦਾ, ਸਾਡੀ ਜੋ ਵੀ ਕਿੱਤੇ ਦੇ ਨਾਲ ਸੰਬੰਧਿਤ ਹੈ, ਅੱਜ ਉਹਦੇ ਉੱਤੇ ਜਿਹੜੀ ਆ ਇੱਕ ਕਿਰਪਾਨ ਜਿਹੜੀ ਆ ਉਹ ਲਮਕਣ ਡਈ ਆ, ਜਿਹਦਾ ਮੁੱਢ ਜਦੋਂ ਬੀਜੇਪੀ ਦਾ ਤੇ ਅਕਾਲੀ ਦਲ ਦਾ ਗੱਠਜੋੜ ਸੀਗਾ ਪਿਛਲੀਆਂ ਚੋਣਾਂ ਤੋਂ ਬਾਅਦ, ਜਦੋਂ ਉਹਨਾਂ ਨੇ ਇਹ ਤਿੰਨ ਕਾਲੇ ਕਾਨੂੰਨ ਲਿਆ ਕੇ ਜਿਹੜਾ ਬੀ ਇੱਕ ਪੋਜਿਆ ਵਾ, ਅੱਜ ਉਹਦਾ ਸੰਤਾਪ ਜਿਹੜਾ ਵਾ ਸਮੁੱਚਾ ਪੰਜਾਬ ਭੋਗਣ।
ਜਿਹੜੀ ਆ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਸ ਮਹੱਤਵ ਨੂੰ ਲੈ ਕੇ ਕੱਢਿਆ ਜਾ ਰਿਹਾ?
ਦੇਖੋ, ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਜਿਹਦੇ ਵਿੱਚ ਲਗਾਤਾਰ ਸਾਡੇ ਪੰਜਾਬ ਦੇ ਨੌਜਵਾਨ ਵੀਰ, ਸਾਡੇ ਬਜ਼ੁਰਗ ਜਿਹੜੇ ਇੱਥੇ ਸ਼ੰਭੂ ਬੈਰੀਅਰ ਧਰਨੇ ਤੇ ਬੈਠੇ ਆ ਔਰ ਲਗਾਤਾਰ ਆਪਣਾ ਗੁਆਂਢੀ ਸੂਬੇ ਵੱਲੋਂ ਜਿਹੜੀ ਤਸ਼ੱਦਦ ਕੀਤੀ ਜਾ ਰਹੀ ਆ, ਅੱਜ ਉਹਨਾਂ ਨੂੰ ਹੁੰਗਾਰਾ ਦੇਣ ਵਾਸਤੇ ਸਮੁੱਚੀ ਜਿਹੜੀ ਕਾਂਗਰਸ ਪਾਰਟੀ ਆ, ਇੱਕ ਜਿਹੜਾ ਅਸੀਂ ਇੱਥੇ ਹਲਕੇ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੱਢ ਕੇ ਉਹਨਾਂ ਦੇ ਸਮਰਥਨ ਦੇ ਵਿੱਚ, ਕਿਸਾਨੀ ਦੇ ਸਮਰਥਨ ਦੇ ਵਿੱਚ ਅਸੀਂ ਅੱਜ ਜਿਹੜਾ ਮਾਰਚ ਕੱਢ ਰਹੇ ਹਾਂ।
ਕੀ ਲੱਗਦਾ ਹੈ ਵੀ ਜਿਵੇਂ ਮੋਦੀ ਸਰਕਾਰ ਪਹਿਲਾਂ ਵੀ ਜਦੋਂ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਸੀਗਾ, ਉਸ ਟਾਈਮ ਵੀ ਇਹਨਾਂ ਤੇ ਕਾਫੀ ਤਸ਼ੱਦਦ ਹੋਇਆ ਸੀ, ਹੁਣ ਤਾਂ ਹੱਦੋਂ ਵੱਧ ਹੋ ਗਿਆ, ਹੁਣ ਤਾਂ ਪਲਾਸਟਿਕ ਦੀਆਂ ਗੋਲੀਆਂ ਤੱਕ ਵੱਜ ਰਹੀਆਂ।
ਦੇਖੋ, ਪਲਾਸਟਿਕ ਦੀਆਂ ਗੋਲੀਆਂ ਵੱਜ ਵੀ ਰਹੀਆਂ ਔਰ ਪਲਾਸਟਿਕ ਦੀ ਗੋਲੀਆਂ ਵੱਜਣ ਨਾਲ ਹੀ ਸਾਡਾ ਜਿਹੜਾ ਪੰਜਾਬ ਦਾ ਨੌਜਵਾਨ ਸਾਡਾ ਸ਼ੁਭਕਰਨ ਜਿਹੜਾ ਸੀਗਾ, ਉਹਦੀ ਜਾਨ ਵੀ ਉਹਦੀ ਗਈ ਔਰ ਕਈ ਸਾਡੇ ਜਿਹੜੇ ਬੜੇ ਸੀਰੀਅਸ ਉਹਦੇ ਵਿੱਚ ਜ਼ਖਮੀ ਹੋਏ ਆ। ਔਰ ਸਾਰੇ ਲੋਕਾਂ ਨਾਲ ਗੱਲਬਾਤ ਕਰਨ ਤੋਂ ਵੀ ਪਤਾ ਲੱਗ ਰਿਹਾ ਵੀ ਇਹ ਪਤਾ ਉਦੋਂ ਲੱਗਣਾ ਜਿਹੜੇ ਵਿੱਚੋਂ ਲਾਪਤਾ ਹੋਏ ਆ। ਤਕਰੀਬਨ ਦਸ, ਬਾਰਾਂ, ਪੰਦਰਾਂ ਦੀ ਜਿਹੜੀ ਤੋਂ ਵੱਧ ਗਿਣਤੀ ਦੇ ਲੋਕਾਂ ਨੂੰ ਸ਼ੰਕਾ ਵੀ ਇਹ ਤੋਂ ਵੱਧ ਜਿਹੜੇ ਆ ਉੱਥੇ ਜਿਹੜੇ ਜ਼ਖਮੀ ਹੋਏ, ਔਰ ਹਰਿਆਣੇ ਵਾਲੀ ਪੁਲਿਸ ਨੇ ਜ਼ਬਰਦਸਤੀ ਚੁੱਕ ਕੇ ਵੱਖਰੇ ਵੱਖਰੇ ਥਾਵਾਂ ਤੇ ਉਹਨਾਂ ਨੂੰ ਜਿਹੜਾ ਪਹੁੰਚਾਇਆ ਗਿਆ। ਔਰ ਉਹ ਗੁਰੂ ਮਹਾਰਾਜ ਅੱਗੇ ਉਹ ਅਰਦਾਸ ਕਰਦੇ ਵੀ ਤੰਦਰੁਸਤ ਹੋਣ, ਸਹੀ ਸਲਾਮਤ ਆਪਦੇ ਘਰੇ ਵਾਪਸ ਆ ਜਾਣ।
ਇਲੈਕਸ਼ਨ ਆ ਰਿਹਾ ਹੈਗਾ, ਕੀ ਅਪੀਲ ਕਰਨਾ ਚਾਹੋਗੇ?
ਉਹ ਇਲੈਕਸ਼ਨ ਤੇ ਚਲੋ ਤੁਰੇ ਰਹਿੰਦੇ ਆ, ਪਰ ਆਹ ਜਿਹੜਾ ਅੰਦੋਲਨ ਜਿਹੜਾ ਕਿਸਾਨ ਭਰਾ ਸਾਡੇ ਲੈ ਕੇ ਤੁਰੇ ਸੀ, ਮੈਂ ਸਮਝਦਾ ਸਾਰੀਆਂ ਇਲੈਕਸ਼ਨਾਂ ਸਾਰੇ ਕੰਮਾਂ ਨਾਲੋਂ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਸਾਡੇ ਆਉਣ ਵਾਲਾ ਭਵਿੱਖ ਦਾ, ਸਾਡੇ ਬੱਚਿਆਂ ਦਾ, ਸਾਡੀ ਕਿਸਾਨੀ ਦਾ, ਸਾਡੀ ਜੋ ਵੀ ਕਿੱਤੇ ਦੇ ਨਾਲ ਸੰਬੰਧਿਤ ਹੈ, ਅੱਜ ਉਹਦੇ ਉੱਤੇ ਜਿਹੜੀ ਆ ਇੱਕ ਕਿਰਪਾਨ ਜਿਹੜੀ ਆ ਉਹ ਲਮਕਣ ਡਈ ਆ, ਜਿਹਦਾ ਮੁੱਢ ਜਦੋਂ ਬੀਜੇਪੀ ਦਾ ਤੇ ਅਕਾਲੀ ਦਲ ਦਾ ਗੱਠਜੋੜ ਸੀਗਾ ਪਿਛਲੀਆਂ ਚੋਣਾਂ ਤੋਂ ਬਾਅਦ, ਜਦੋਂ ਉਹਨਾਂ ਨੇ ਇਹ ਤਿੰਨ ਕਾਲੇ ਕਾਨੂੰਨ ਲਿਆ ਕੇ ਜਿਹੜਾ ਬੀ ਇੱਕ ਬੋਝਿਆ ਵਾ, ਅੱਜ ਉਹਦਾ ਸੰਤਾਪ ਜਿਹੜਾ ਵਾ ਸਮੁੱਚਾ ਪੰਜਾਬ ਭੋਗਣ ਡਿਆ ਔਰ ਜਿਹੜੀ ਮੌਜੂਦਾ ਸਰਕਾਰ ਦੀਆਂ ਨਲਾਇਕੀਆਂ ਦੇ ਕਰਕੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ।